ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ AMBEDKAR MISSION NEWS ਤੇ ਮੈਂ ਤੁਹਾਡਾ ਆਪਣਾ ਲਖਵਿੰਦਰਜੀਤ, ਫਤਿਹਗੜ੍ਹ ਛੰਨਾ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ ਪਟਿਆਲਾ ਦੀ ਬ੍ਰਾਂਚ ਸਮਾਣਾ ਪਾਤੜਾਂ ਅਤੇ ਪਟਿਆਲਾ ਨੰਬਰ 3 ਤੇ ਬਿਜਲੀ ਮੁਲਾਜ਼ਮਾਂ ਨੇ ਸਮਾਣਾ ਤਹਿਸੀਲ ਕੰਪਲੈਕਸ ਸਮਾਣਾ ਵਿਖੇ ਅੱਜ ਪੰਜਾਬ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਪੁਤਲਾ ਫੂਕਿਆ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕਰਦੇ ਹੋਏ ਸੀਨੀਅਰ ਪ੍ਰਧਾਨ ਹਾਕਮ ਸਿੰਘ ਧਨੇਠਾ, ਜ਼ਿਲ੍ਹਾ ਪ੍ਰਧਾਨ ਜੀਤ ਸਿੰਘ ਬਠੋਈ, ਬ੍ਰਾਂਚ ਪ੍ਰਧਾਨ ਬਲਕਾਰ ਸਿੰਘ ਕਕਰਾਲਾ, ਸਤਪਾਲ ਸਿੰਘ ਪਟਿਆਲਾ, ਅਵਤਾਰ ਸਿੰਘ ਪਾਤੜਾਂ ਅਤੇ ਬਿਜਲੀ ਮੁਲਾਜ਼ਮ ਲਖਵਿੰਦਰ ਸਿੰਘ ਨੇ ਦੱਸਿਆ ਕਿ ਠੇਕਾ ਮੁਲਾਜ਼ਮ ਪਿਛਲੇ ਲੰਮੇ ਸਮੇਂ ਤੋਂ ਆਪਣੇ ਪੱਕੇ ਰੁਜ਼ਗਾਰ ਤੇ ਸਮੂਹ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਨ ਦੀ ਮੰਗ ਲਈ ਸੰਘਰਸ਼ ਕਰਦੇ ਆ ਰਹੇ ਹਨ। ਇਸ ਅਰਸੇ ਦੌਰਾਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ 21 ਵਾਰ ਲਿਖਤੀ ਮੀਟਿੰਗਾਂ ਦਾ ਸਮਾਂ ਦਿੱਤਾ, ਪਰ ਅਫਸੋਸ ਕਿ ਇੱਕ ਵਾਰ ਵੀ ਮੁੱਖ ਮੰਤਰੀ ਸਾਹਿਬ ਨੇ ਠੇਕਾ ਮੁਲਾਜ਼ਮਾਂ ਨਾਲ ਮੀਟਿੰਗ ਨਹੀਂ ਕੀਤੀ। ਇਸ ਦੇ ਉਲਟ ਠੇਕਾ ਮੁਲਾਜ਼ਮਾਂ ਦੇ ਸੰਘਰਸ਼ ਨੂੰ ਕੁਚਲਣ ਲਈ ਸੰਘਰਸ਼ ਕਰਦੇ ਆਗੂਆਂ ਤੇ ਪੰਜਾਬ ਸਰਕਾਰ ਦੀ ਸ਼ਹਿ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਆਗੂਆਂ ਦੇ ਪਰਿਵਾਰਾਂ ਦੀ ਫੜੋ ਫੜੀ ਕੀਤੀ ਗਈ, ਜਿਸ ਦੇ ਵਿਰੁੱਧ ਵਜੋਂ ਠੇਕਾ ਮੁਲਾਜ਼ਮਾਂ ਵੱਲੋਂ ਅੱਜ ਪੰਜਾਬ ਭਰ ਵਿੱਚ ਅਰਥੀਆਂ ਫੂਕ ਕੇ ਇਹ ਪ੍ਰੋਗਰਾਮ ਲਾਗੂ ਕੀਤਾ ਗਿਆ ਹੈ ਅਤੇ ਜਦੋਂ ਤੱਕ ਸਰਕਾਰ ਵੱਲੋਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਮੁੱਖ ਮੰਤਰੀ ਪੰਜਾਬ ਅਤੇ ਕੈਬਨਿਟ ਮੰਤਰੀਆਂ ਦੇ ਫੀਲਡ ਵਿੱਚ ਆਉਣ ਤੇ ਸਵਾਲ ਪੁੱਛੇ ਜਾਣਗੇ। ਨਾਲ ਹੀ ਕਾਲੀਆਂ ਝੰਡੀਆਂ ਨਾਲ ਵਿਰੋਧ ਪ੍ਰਦਰਸ਼ਨ ਨੂੰ ਜਾਰੀ ਰੱਖਣ ਦਾ ਅਹਿਦ ਕੀਤਾ ਗਿਆ।
ਇਹ ਜਿਹੜਾ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਹ ਕਿਸ ਸਿਲਸਿਲੇ 'ਚ ਕਰ ਰਹੇ ਹੋ ਜੀ?
ਸਾਡਾ ਜਿਹੜਾ ਅੱਜ ਦਾ ਰੋਸ ਪ੍ਰੋਗਰਾਮ, ਅੱਜ ਅਰਥੀ ਫੂਕ ਮੁਜ਼ਾਹਰਾ ਹੈਗਾ, ਇਹ ਪੂਰੇ ਪੰਜਾਬ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵੱਲੋਂ ਕੀਤਾ ਜਾ ਰਿਹਾ ਹੈਗਾ, ਕਿਉਂਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਨਾਲ ਬਹੁਤ ਜਿਹੜੇ ਵਾਅਦੇ ਸੀਗੇ, ਉਹ ਆ ਕੇ ਸਾਡੇ ਰੋਸ ਧਰਨਿਆਂ ਦੇ ਵਿੱਚ ਆ ਕੇ ਯਾਨੀ ਕਿ ਸਾਡੇ ਨਾਲ ਵਾਅਦੇ ਕੀਤੇ ਸੀਗੇ ਔਰ 21 ਵਾਰੀ ਸਾਨੂੰ ਪ੍ਰਸ਼ਾਸਨ ਵੱਲੋਂ ਮੁੱਖ ਮੰਤਰੀ ਨਾਲ ਮੀਟਿੰਗ ਦਾ ਸਮਾਂ ਹੈਗਾ ਜਿਹੜਾ ਦਿੱਤਾ ਗਿਆ ਹੈਗਾ। 21 ਵਾਰੀ ਪੰਜਾਬ ਦਾ ਮੁੱਖ ਮੰਤਰੀ ਸਾਡੇ ਨਾਲ ਮੀਟਿੰਗ ਕਰਨ ਤੋਂ ਮੁੱਕਰਿਆ ਹੈਗਾ, ਜਿਸ ਦੇ ਰੋਸ ਵਜੋਂ ਜਿੱਥੇ ਵੀ ਹੁਣ ਇਲੈਕਸ਼ਨਾਂ ਦਾ ਦੌਰ ਹੈਗਾ, ਇਲੈਕਸ਼ਨਾਂ ਵਿੱਚ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਜਾਂਦਾ ਹੈਗਾ, ਅਸੀਂ ਉਸੇ ਜਗ੍ਹਾ ਦੇ ਉੱਪਰ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਕਾਲੀਆਂ ਝੰਡੀਆਂ ਦੇ ਨਾਲ ਮੁੱਖ ਮੰਤਰੀ ਦਾ ਵਿਰੋਧ ਕਰਦੇ ਹੈਗੇ, ਜਿਸ ਦੇ ਦਬਾਅ ਸਦਕਾ ਯਾਨੀ ਕਿ ਪ੍ਰਸ਼ਾਸਨ ਵੱਲੋਂ ਸਾਡੇ ਉੱਪਰ ਜ਼ਬਰ ਕੀਤਾ ਜਾਂਦਾ ਹੈਗਾ, ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਹੈਗਾ, ਰਸਤੇ ਦੇ ਵਿੱਚੋਂ ਅਰੈਸਟ ਕੀਤਾ ਜਾਂਦਾ ਹੈਗਾ। ਇਸ ਦੇ ਰੋਸ ਵਜੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਥੱਲੇ ਅੱਜ ਪੂਰੇ ਪੰਜਾਬ ਦੇ ਵਿੱਚ ਸੰਬੰਧਿਤ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦਾ ਅਰਥੀ ਫੂਕ ਮੁਜ਼ਾਹਰਾ ਹੈਗਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ।
ਤੁਹਾਡੇ ਜਿਹੜਾ ਇਹ ਪ੍ਰਦਰਸ਼ਨ ਹੈ, ਇਹ ਤੁਹਾਡੀ ਇਹਦੇ ਸੰਬੰਧੀ ਕੀ ਮੰਗਾਂ ਹਨ?
ਸਾਡੀਆਂ ਮੰਗਾਂ ਇਹੀ ਨੇਗੀਆਂ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵਿੱਚ ਤਕਰੀਬਨ 2 ਦਰਜਨ ਦੇ ਆਸ-ਪਾਸ ਜਥੇਬੰਦੀਆਂ ਨੇਗੀਆਂ, ਜਿਹਦੇ ਵਿੱਚ ਬਿਜਲੀ ਬੋਰਡ ਦੇ ਸੰਬੰਧ ਨਾਲ ਸੰਬੰਧੀਆਂ ਨੇ, ਜਲ ਸਪਲਾਈ ਡਿਪਾਰਟਮੈਂਟ ਦੇ ਨਾਲ ਨੇ, ਸੀਵਰੇਜ ਬੋਰਡ ਦੇ ਨਾਲ ਸੰਬੰਧਿਤ ਨੇਗੇ, PRTC ਬੱਸਾਂ ਨੇਗੀਆਂ, ਹੈਲਥ ਡਿਪਾਰਟਮੈਂਟ ਦੇ ਨਾਲ, ਇਸ ਤਰ੍ਹਾਂ ਤਕਰੀਬਨ ਜਨਤਕ ਅਦਾਰੇ ਜਿਹੜੇ ਲੋਕਾਂ ਨੂੰ ਮੁੱਢਲੀਆਂ ਸਹਾਇਤਾ ਪ੍ਰਦਾਨ ਕਰਦੇ ਨੇਗੇ, ਉਹਨਾਂ ਦੇ ਨਾਲ ਸੰਬੰਧਿਤ ਵਿਭਾਗਾਂ ਦੀਆਂ ਜਥੇਬੰਦੀਆਂ ਅਟੈਚ ਨੇਗੀਆਂ। ਔਰ ਟੋਟਲ ਸਾਡੀ ਮੰਗ ਇਹੀ ਹੈਗੀ ਵੀ ਜਿੰਨੇ ਵੀ ਅਸੀਂ ਮੁਲਾਜ਼ਮ ਆਂਗੇ, ਖਾਸ ਕਰਕੇ ਠੇਕਾ ਆਧਾਰਿਤ, ਆਊਟਸੋਰਸਿੰਗ, ਇਨਲਿਸਟਮੈਂਟ ਮੁਲਾਜ਼ਮ ਆ ਜਿਹੜੇ, ਇਹਨਾਂ ਸਮੁੱਚੇ ਮੁਲਾਜ਼ਮਾਂ ਨੂੰ ਆਪਣੇ ਆਪਣੇ ਡਿਪਾਰਟਮੈਂਟਾਂ ਦੇ ਵਿੱਚ ਕੰਟਰੈਕਟ ਤੇ ਲੈ ਕੇ ਰੈਗੂਲਰ ਕੀਤਾ ਜਾਵੇ, ਕਿਉਂਕਿ ਸਰਕਾਰ ਨੇ ਪਹਿਲਾਂ ਸਾਡੇ ਨਾਲ ਵਾਅਦੇ ਕਰੇ ਸੀਗੇ, ਉਹ ਵਾਅਦੇ ਦੇ ਉੱਪਰ ਯਾਨੀ ਕਿ ਪੂਰ ਨਹੀਂ ਉਤਰੀ। ਇਸ ਕਰਕੇ ਸਾਡਾ ਜਿਹੜਾ ਰੋਸ ਵਿਰੋਧ ਹੈਗਾ ਉਹ ਲਗਾਤਾਰ ਹੈਗਾ ਜਿਹੜਾ ਉਹ ਸਰਕਾਰ ਦੇ ਖਿਲਾਫ ਚੱਲਦਾ ਆ ਰਿਹਾ ਹੈਗਾ।
ਜੇ ਇਹ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਇਸ ਦੇ ਸੰਬੰਧ ਵਿੱਚ ਤੁਸੀਂ ਅੱਗੇ ਕੀ ਐਕਸ਼ਨ ਲਓਗੇ ਜੀ?
ਸਾਡਾ ਇਹੀ ਹੈਗਾ ਵੀ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਜਾਊਗਾ ਗਾ, ਅਸੀਂ ਉੱਥੇ ਲਗਾਤਾਰ ਇਹਦਾ ਵਿਰੋਧ ਕਰ ਰਹੇ ਹਾਂਗੇ। ਅੱਜ ਮੁੱਖ ਮੰਤਰੀ ਨੇ ਬਠਿੰਡੇ ਦੇ ਵਿੱਚ ਆਉਣਾ ਗਾ, ਬਠਿੰਡੇ ਦੇ ਵਿੱਚ ਤਕਰੀਬਨ 100 ਤੋਂ ਉੱਪਰ ਸਾਡਾ ਜਿਹੜਾ ਮੁਲਾਜ਼ਮ ਹੈਗਾ ਉਹ ਇਹਨਾਂ ਨੇ ਸਾਡਾ ਅਰੈਸਟ ਕਰਿਆ ਹੋਇਆ ਹੈਗਾ। ਜਿੱਥੇ ਕੱਲ੍ਹ ਨੂੰ ਮੁੱਖ ਮੰਤਰੀ ਨੇ ਸਮਾਣੇ ਸ਼ਹਿਰ ਦੇ ਵਿੱਚ ਆਉਣਾ ਗਾ, ਇੱਥੇ ਵੀ CM ਦਾ ਡਟਵਾਂ ਜਿਹੜਾ ਵਿਰੋਧ ਹੈਗਾ ਉਹ ਕੀਤਾ ਜਾਊਗਾ, ਕਿਉਂਕਿ ਅਸੀਂ ਇਹਨਾਂ ਨੂੰ ਪ੍ਰਸ਼ਨ ਕਰਨੇ ਨੇਗੇ। ਇਹ ਗੱਲਾਂ ਪੰਜਾਬ ਦਾ ਮੁੱਖ ਮੰਤਰੀ ਖੁਦ ਆਪ ਸੋਨੇ ਦੇਖਿਆ ਟੀਵੀਆਂ ਦੇ ਉੱਪਰ ਕਹਿੰਦਾ ਹੈਗਾ ਵੀ ਜਿਹੜੀ ਸਰਕਾਰ ਹੈਗੀ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਚੱਲੂਗੀ, ਪਿੰਡਾਂ ਦੇ ਲੋਕ ਚਲਾਉਣਗੇ, ਵੀ ਲੋਕਾਂ ਦੇ ਜਵਾਬ ਅਸੀਂ ਲੋਕਾਂ ਦੇ ਵਿੱਚ ਆ ਕੇ ਦੇਵਾਂਗੇ। ਪਰੰਤੂ ਬਦਕਿਸਮਤੀ ਹੈ ਕਿ ਜਦੋਂ ਹੁਣ ਲੋਕ ਇਹਨਾਂ ਤੋਂ ਜਵਾਬ ਕਰਨ ਆਉਂਦੇ ਨੇਗੇ ਤਾਂ ਇਹ ਸਾਡੇ ਤੇ ਖਾਕੀ ਵਰਦੀ ਦਾ ਜਿਹੜਾ ਰੋਹਬ ਹੈਗਾ ਉਹ ਕਰਵਾਉਂਦੇ ਨੇਗੇ, ਸਾਨੂੰ ਅਰੈਸਟ ਕੀਤਾ ਜਾਂਦਾ, ਨਜ਼ਰਬੰਦ ਕੀਤਾ ਜਾਂਦਾ, ਵੀ ਯਾਨੀ ਕਿ ਜਾਬਰ ਦੇ ਨਾਲ ਸਾਡੀ ਆਵਾਜ਼ ਹੈਗੀ ਜਿਹੜੀ ਇਹ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਪਰ ਅਸੀਂ ਸਰਕਾਰ ਨੂੰ ਦੱਸ ਦਈਏ ਕਿ ਤੁਸੀਂ ਭਗਤ ਸਰਾਭਿਆਂ ਦੇ ਨਾਂ ਦੇ ਉੱਪਰ ਵੋਟਾਂ ਲਈਆਂ ਨੇਗੀਆਂ, ਤੁਸੀਂ ਖੇਖਣ ਕਰਦੇ ਹੋਗੇ। ਅਸਲ ਦੇ ਵਿੱਚ ਅਸੀਂ ਭਗਤ ਸਰਾਭਿਆਂ ਦੇ ਆਪਦੇ ਆਪ ਨੂੰ ਵਾਰਸ ਕਹਾਉਂਦੇ ਹੈਗੇ ਅਸੀਂ, ਕਿਉਂਕਿ ਅਸੀਂ ਦੇਸ਼ ਨੂੰ ਬਚਾਉਣਾ ਗਾ, ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਗਾ, ਦੇਸ਼ ਦੇ ਜਿਹੜੇ ਜਨਤਕ ਅਦਾਰੇ ਨੇਗੇ ਜਿਨ੍ਹਾਂ ਤੋਂ ਖਾਸ ਕਰਕੇ ਸਾਡੇ ਮਜ਼ਦੂਰ ਤਬਕੇ ਲੋਕਾਂ ਨੂੰ ਰਹਿੰਦੀਆਂ ਖੂੰਹਦੀਆਂ ਸੁੱਖ ਸਹੂਲਤਾਂ ਪ੍ਰਦਾਨ ਹੁੰਦੀਆਂ ਨੇਗੇ, ਉਹ ਅਦਾਰੇ ਸਾਰੇ ਦੇ ਸਾਰੇ ਇਹ ਕਾਰਪੋਰੇਟ ਘਰਾਣਿਆਂ ਦੀ ਝੋਲੀ 'ਚ ਪਾਉਣ ਜਾ ਰਹੇ ਨੇਗੇ। ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਆਂਗੇ ਵੱਡੇ ਪੱਧਰ ਦੇ ਉੱਪਰ, ਜਿੰਨਾ ਚਿਰ ਸਾਡੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ ਗਾ। ਇਹ ਸਾਡਾ ਵਿਰੋਧ ਪ੍ਰਦਰਸ਼ਨ ਆ, ਇਸ ਤੋਂ ਤੇਜ਼ ਤੇ ਤਿੱਖਾ ਹੋਊਗਾ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਕੱਲ੍ਹ ਬਰਨਾਲੇ ਪੰਜਾਬ ਦੀਆਂ ਸਿਰਮੌਰ ਜਥੇਬੰਦੀਆਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਔਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵਿੱਚ 2 ਦਰਜਨ ਤੋਂ ਵੱਧ ਜਥੇਬੰਦੀਆਂ ਵੱਲੋਂ ਕੱਲ੍ਹ ਤਰਕਸ਼ੀਲ ਭਵਨ ਦੇ ਵਿੱਚ ਬਰਨਾਲੇ ਮੀਟਿੰਗ ਹੋਈ ਹੈਗੀ। ਉਸ ਮੀਟਿੰਗ ਦੇ ਵਿੱਚ ਇਸ ਗੱਲ ਦਾ ਐਲਾਨ ਕੀਤਾ ਗਿਆ ਹੈਗਾ ਕਿ 26 ਤਰੀਕ ਨੂੰ, ਆਉਣ ਵਾਲੀ 26 ਮਈ ਨੂੰ ਬਰਨਾਲੇ ਦੀ ਧਰਤੀ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਰੈਲੀ ਹੈਗੀ ਉਹ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਪੋਲਾਂ ਨੇਗੀਆਂ ਉਹ ਖੋਲ੍ਹੀਆਂ ਜਾਣਗੀਆਂ। ਹੁਣ ਸਾਨੇ ਦੇਖਿਆ ਹੈਗਾ ਕਿ ਇਹ ਦੂਜੀਆਂ ਪਾਰਟੀਆਂ ਨੂੰ ਮਾੜਾ ਦੱਸਦੇ ਸੀਗੇ ਵੀ ਫਲਾਣਾ ਲੀਡਰ ਮਾੜਾ ਹੈਗਾ, ਫਲਾਣਾ ਢਿਕੜਾ ਹੈਗਾ, ਪਰੰਤੂ ਹੁਣ ਸੱਤਾ ਦੇ ਵਿੱਚ ਆਉਣ ਵਾਸਤੇ ਸਿਰਫ ਤੇ ਸਿਰਫ ਇਹਨਾਂ ਨੂੰ ਆਪਣੀ ਕੁਰਸੀ ਨਾਲ ਮੋਹ ਆ, ਲੋਕਾਂ ਦੇ ਨਾਲ ਇਹਨਾਂ ਦਾ ਕੋਈ ਮੋਹ ਨਹੀਂ ਗਾ। ਹੁਣ ਤੁਸੀਂ ਦੇਖਿਆ ਹੋਣਾ ਕਿ ਪਿਛਲੇ 2-3 ਦਿਨਾਂ ਦੇ ਵਿੱਚ ਲਗਾਤਾਰ ਜਿਹੜੇ ਕਾਂਗਰਸੀ ਲੀਡਰ ਨੇਗੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਨੇ ਜਿਹੜੇ ਉਹ ਸ਼ਾਮਲ ਹੋ ਚੁੱਕੇ ਨੇ। ਵੀ ਹੁਣ ਯਾਨੀ ਕਿ ਜਿਵੇਂ ਬੀਜੇਪੀ ਨੂੰ ਟਾਰਗੇਟ ਕਰਦੇ ਸੀ ਵੀ ਬੀਜੇਪੀ ਨੇ ਇੱਕ ਵਾਸ਼ਿੰਗ ਮਸ਼ੀਨ ਰੱਖੀ ਹੋਈ ਹੈਗੀ ਵੀ ਜਿਹੜੇ ਵੀ ਲੀਡਰ ਨੂੰ ਉਹਦੇ ਵਿੱਚ ਪਾਉਂਦੇ ਨੇ, ਧੋ ਕੇ ਉਹ ਸਾਫ਼ ਹੋ ਜਾਂਦਾ, ਉਹੀ ਪੈਮਾਨਾ ਯਾਨੀ ਕਿ ਹੁਣ ਆਮ ਆਦਮੀ ਪਾਰਟੀ ਨੇ ਰੱਖ ਲਿਆ ਗਾ, ਜਿਨ੍ਹਾਂ ਨੂੰ ਦਾ ਵਿਰੋਧ ਕਰਕੇ ਇਹਨਾਂ ਨੇ ਵੋਟਾਂ ਲੈਤੀਆਂ ਦੀਆਂ। ਹੁਣ ਆਪਦੀ ਸੱਤਾ ਬਚਾਉਣ ਵਾਸਤੇ, ਆਪਣੀ ਕੁਰਸੀ ਬਚਾਉਣ ਵਾਸਤੇ ਹੁਣ ਇਹਨਾਂ ਨੂੰ ਉਹੀ ਲੀਡਰ ਚੰਗੇ ਲੱਗਣ ਲੱਗੇ, ਉਹਨਾਂ ਨਾਲ ਹੀ ਹੁਣ ਜੱਫੀਆਂ ਪਾ ਪਾ ਕੇ ਇਹ ਰੈਲੀਆਂ ਕਰ ਰਹੇ ਨੇ। ਇਸ ਗੱਲ ਕਰਕੇ ਲੋਕਾਂ ਦੇ ਸਾਹਮਣੇ ਗੱਲ ਸਾਫ਼ ਤੇ ਸਪਸ਼ਟ ਆ ਗਈ ਕਿ ਲੀਡਰਾਂ ਨੂੰ ਸਿਰਫ ਆਪਦੀ ਕੁਰਸੀ ਦੀ ਭੁੱਖ ਆ ਗਈ, ਨਾ ਕਿ ਲੋਕਾਂ ਦੀਆਂ ਬੁਨਿਆਦੀ ਲੋੜਾਂ ਤੱਕ।